ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਖਡੂਰ ਸਾਹਿਬ ਤੋਂ ਢੋਟੀਆਂ ਨੂੰ ਜਾਂਦੀ ਸੜਕ ਦੀ ਮੁਰੰਮਤ ਦਾ ਕੀਤਾ ਉਦਘਾਟਨ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਹਲਕਾ ਖਡੂਰ ਸਾਹਿਬ ਤੋਂ ਵੇਈਪੂਈ ਤੋਂ ਢੋਟੀਆਂ ਨੂੰ ਜਾਂਦੀ ਸੜਕ ਦਾ ਕੀਤਾ ਉਦਘਾਟਨ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਉਚੇਚੇ ਤੌਰ ਤੇ ਪੁੱਜੇ। ਇਸ ਮੌਕੇ ਗੱਲਬਾਤ ਦੌਰਾਨ ਦੱਸਿਆ ਕਿ ਇਸ ਸੜਕ ਦੀ ਲੰਮੇ ਸਮੇਂ ਤੋਂ ਰਿਪੇਅਰ ਨਹੀਂ ਹੋਈ ਸੀ। ਉਹਨਾਂ ਕਿਹਾ ਕਿ ਲੰਬੇ ਸਮੇਂ ਤੋਂ ਸਮੇਂ ਦੀਆਂ ਸਰਕਾਰਾਂ ਨੇ ਇਹ ਸੜਕ ਵੱਲ ਧਿਆਨ ਨਹੀਂ ਦਿੱਤਾ ਅਤੇ ਇਸ ਸੜਕ ਤੇ ਕਾਫੀ ਦੁਰਘਟਨਾਵਾਂ ਵੀ ਵਾਪਰ ਚੁੱਕੀਆਂ ਹਨ। ਉਹਨਾਂ ਕਿਹਾ ਕਿ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਯਤਨਾਂ ਸਦਕਾ ਸੜਕਾਂ ਦੀ ਮੁਰੰਮਤ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਾਢੇ ਗਿਆਰਾਂ ਕਿਲੋਮੀਟਰ ਦੀ ਸੜਕ ਤੇਈ ਫੁੱਟ ਚੌੜੀ ਕਰਕੇ ਸਾਢੇ ਸੱਤ ਕਰੋੜ ਰੁਪਏ ਦੀ ਲਾਗਤ ਨਾਲ ਬਣਾਈ ਜਾਵੇਗੀ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਸੁਪਨਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਰੋਡ ਨੂੰ ਸਟਰੈਂਥਨ ਵੀ ਕਰਨਾ, ਚੌੜੀਆਂ ਵੀ ਕਰਨਾ ਅਤੇ ਸੜਕਾਂ ਦੇ ਉੱਤੇ ਜਿਹੜੇ ਦੁਰਘਟਨਾਵਾਂ ਹੁੰਦੀਆਂ ਨੇ ਤਾਂ ਕਿ ਅਸੀਂ ਉਹਨਾਂ ਨੂੰ ਰੋਕ ਸਕੀਏ। ਅਸੀਂ ਬਲੈਕ ਸਪੋਟ ਜਿੰਨੇ ਵੀ ਆ, ਉਹਨਾਂ ਨੂੰ ਵੀ ਖਤਮ ਕਰ ਰਹੇ ਹਾਂ। ਐਸ ਐਫ ਐਫ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਤਾਇਨਾਤੀਆਂ, ਉਹ ਵੀ ਸੜਕ ਦੇ ਉੱਤੇ ਕੀਤੀ ਗਈ। ਸੜਕ ਸੁਰੱਖਿਆ ਫੋਰਸ ਦੀ ਉਹਦੇ ਨਾਲ ਕਾਫੀ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਬਚ ਰਹੀਆਂ ਨੇ। ਅੱਜ ਹਲਕੇ ਦੇ ਲੋਕਾਂ ਨੂੰ ਵਧਾਈ ਦਿੰਦਾ, ਸ਼ੁਭਕਾਮਨਾਵਾਂ ਦੇਣੀਆਂ ਔਰ ਨਾਲ ਹੀ ਧੰਨਵਾਦ ਕਰਦਾ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਇਹ ਅੱਜ ਖਡੂਰ ਸਾਹਿਬ ਹਲਕੇ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਇਹ ਜਿਹੜੀ ਖਡੂਰ ਸਾਹਿਬ ਤੋਂ ਲੈ ਕੇ ਵਹੀਂ ਪੁਈ ਢੋਟੀਆਂ ਰੋਡ ਸੀਗੀ, ਇਹਦੀ ਰਿਪੇਅਰ ਬੜੇ ਲੰਬੇ ਸਮੇਂ ਤੋਂ ਪੈਂਡਿੰਗ ਸੀਗੀ। ਤੇਰਾਂ ਚੌਦਾਂ ਚ ਇਹ ਰੋਡ ਰਿਪੇਅਰ ਹੋਈ ਸੀਗੀ, ਜਦ ਕਿ ਨਿਯਮਾਂ ਦੇ ਮੁਤਾਬਕ ਲਗਭਗ ਪੰਜ ਸਾਲ ਬਾਅਦ ਅ, ਕੋਈ ਵੀ ਸੜਕ ਜਿਹੜੀ ਆ ਡਿਊ ਹੋ ਜਾਂਦੀ ਹੈ ਰਿਪੇਅਰ ਵਾਸਤੇ। ਪਰ ਜੇ ਆਪਾਂ ਇਹਨੂੰ ਦੇਖੀਏ ਤੇ ਲਗਭਗ ਅਠਾਰਾਂ ਦੇ ਵਿੱਚ ਇਹ ਸੜਕ ਬਣ ਜਾਣੀ ਚਾਹੀਦੀ ਸੀ, ਪਰ ਸਮੇਂ ਦੀਆਂ ਸਰਕਾਰਾਂ ਨੇ ਨਹੀਂ ਧਿਆਨ ਦਿੱਤਾ। ਕਈ ਤਰ੍ਹਾਂ ਦੀਆਂ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ ਇਹਦੇ ਤੇ। ਸੋ ਸਾਡੇ ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ ਸਾਹਿਬ, ਇਹ ਮੈਂ ਇੱਕ ਗੱਲ ਇਹਨਾਂ ਬਾਰੇ ਕਹਿਣੀ ਚਾਹੁੰਦਾ ਕਿ ਜਦੋਂ ਤੋਂ ਐਮਐਲਏ ਬਣੇ ਨੇ ਨਾ, ਇਹ ਸੜਕਾਂ ਦੇ ਬਹੁਤ ਪਿੱਛੇ ਪਏ, ਕਿਉਂਕਿ ਹਰ ਵਾਰੀ ਮੈਨੂੰ ਆ ਕੇ ਕਹਿ ਦਿੰਦੇ ਆ ਜੀ ਮੇਰੀ ਇੱਕ ਰਹਿ ਗਈ, ਦੋ ਰਹਿ ਗਈਆਂ, ਤੇ ਓਨੇ ਚਿਰ ਨੂੰ ਕੋਈ ਨਾ ਕੋਈ ਹੋਰ ਡਿਊ ਹੋ ਜਾਂਦੀ ਹੈ। ਚਲੋ ਆ ਬਾਕੀ ਇਹਨਾਂ ਨੇ ਯਤਨ ਬਹੁਤ ਕੀਤੇ। ਲਗਭਗ ਸਾਢੇ ਗਿਆਰਾਂ ਕਿਲੋਮੀਟਰ ਦੀ ਇਹ ਜਿਹੜੀ ਆ ਇਹ ਰੋਡ ਆ, ਸਾਢੇ ਕੁ ਸੱਤ ਕਰੋੜ ਰੁਪਇਆ ਅਸੀਂ ਇਹਦੇ ਵਾਸਤੇ ਮਨਜ਼ੂਰ ਕੀਤਾ। ਬਾਕੀ ਤਾਂ ਤੇਈ ਫੁੱਟ ਹੀ ਹੈਗੀ ਆ, ਕੁਝ ਦੋ ਕੁ ਕਿਲੋਮੀਟਰ ਦਾ ਵਿੱਚ ਪੋਰਸ਼ਨ ਇਹੋ ਜਿਹਾ ਜਿਹੜਾ ਅਠਾਰਾਂ ਫੁੱਟ ਦਾ, ਅਸੀਂ ਉਹਨੂੰ ਵੀ ਇਹਦੇ ਵਿੱਚ ਤੇਈ ਫੁੱਟ ਜਿਹੜਾ ਕਰ ਦੇਣਾ।
ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਸੁਪਨਾ ਹੈ ਕਿ ਅਸੀਂ ਅ, ਪੰਜਾਬ ਦੇ ਵਿੱਚ ਰੋਡਸ ਨੂੰ ਸਟਰੈਂਥਨ ਵੀ ਕਰਨਾ ਹੈ, ਚੌੜੀਆਂ ਵੀ ਕਰਨਾ ਹੈ ਔਰ ਸੜਕਾਂ ਦੇ ਉੱਤੇ ਜਿਹੜੇ ਅ, ਦੁਰਘਟਨਾਵਾਂ ਹੁੰਦੀਆਂ ਨੇ, ਉਹ ਤਾਂ ਕਿ ਅਸੀਂ ਉਹਨਾਂ ਨੂੰ ਰੋਕ ਸਕੀਏ। ਅਸੀਂ ਬਲੈਕ ਸਪੌਟ ਜਿੰਨੇ ਵੀ ਆ, ਉਹਨਾਂ ਨੂੰ ਵੀ ਖਤਮ ਕਰ ਰਹੇ ਹਾਂ। ਐਸਐਸਐਫ ਦੀ ਅ, ਜਿਹੜੀ ਤਾਇਨਾਤੀ ਆ, ਉਹ ਵੀ ਸੜਕਾਂ ਦੇ ਉੱਤੇ ਕੀਤੀ ਗਈ ਆ, ਸੜਕ ਸੁਰੱਖਿਆ ਫੋਰਸ ਦੀ। ਸੋ ਉਹਦੇ ਨਾਲ ਕਾਫੀ ਕੀਮਤੀ ਜਾਨਾਂ ਜਿਹੜੀਆਂ ਨੇ, ਉਹ ਬਚ ਰਹੀਆਂ ਨੇ। ਸੋ ਅੱਜ ਮੈਂ ਮਤਲਬ ਹਲਕੇ ਦੇ ਲੋਕਾਂ ਨੂੰ ਅ, ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਔਰ ਨਾਲ ਹੀ ਧੰਨਵਾਦ ਕਰਦਾ ਲਾਲਪੁਰਾ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
ਸਰ, ਇਸ ਸਾਲ ਪੰਜਾਬ ਦੇ ਵਿੱਚ ਕਿੰਨੀਆਂ ਨਵੀਆਂ ਸੜਕਾਂ ਬਣਾਈਆਂ ਗਈਆਂ ਤੇ ਕਿੰਨੀਆਂ ਦੀ ਤਜਵੀਜ਼ ਹੈਗੀ ਜੀ?
ਦੇਖੋ, ਸਾਡੇ ਕੋਲ ਵੱਖ-ਵੱਖ ਅ, ਜਿਹੜੀਆਂ ਨੇ ਅ, ਸਕੀਮਾਂ ਦੇ ਅਧੀਨ ਨਬਾਰਡ, ਪੀਐਮਜੀਐਸਵਾਈ, ਸੀਆਰਆਈਐਫ ਪੰਜਾਹ ਚੁਰੰਜਾ, ਸਾਡੇ ਵੱਖ-ਵੱਖ ਹੈੱਡ ਹੁੰਦੇ ਨੇ ਔਰ ਉਹਦੇ ਵਿੱਚੋਂ ਵੀ ਕੁਝ ਰੋਡ ਸਾਡੇ ਕੋਲ ਲਿੰਕ ਰੋਡ ਨੇ, ਜਿਹੜੀਆਂ ਕਿ ਅਸੀਂ ਆਰਡੀਐਫ ਦੇ ਫੰਡ ਨਾਲ ਬਣਾਉਣੇ ਆ। ਆਰਡੀਐਫ ਦਾ ਪਚਵੰਜਾ ਸੌ ਕਰੋੜ ਰੁਪਇਆ ਸਾਡਾ ਸੈਂਟਰ ਗਵਰਨਮੈਂਟ ਨੇ ਰੋਕਿਆ ਹੋਇਆ ਔਰ ਇਸ ਕਰਕੇ ਕੁਝ ਰੋਡ ਜਿਹੜੀਆਂ ਲਿੰਕ ਰੋਡ ਨੇ, ਉਹਨਾਂ ਦੀ ਹਾਲਤ ਜਿਹੜੀ ਆ ਖਸਤਾ ਹੈ। ਸੁਪਰੀਮ ਕੋਰਟ ਦੇ ਵਿੱਚ ਅਸੀਂ ਗਏ ਹੋਏ ਆ। ਸਾਨੂੰ ਅ, ਮਤਲਬ ਆਸ ਆ ਕਿ ਅਸੀਂ ਜਲਦ ਆਪਦੇ ਆਰਡੀਐਫ ਦੇ ਪੈਸੇ ਉੱਥੋਂ ਰਿਲੀਜ਼ ਕਰਾਵਾਂਗੇ ਔਰ ਉਹ ਫਿਰ ਡਿਵੈਲਪਮੈਂਟ ਵਾਸਤੇ ਜਿਹੜੇ ਆ ਉਹ ਖਰਚੇ ਜਾਣਗੇ। ਬਾਕੀ ਅ, ਅਸੀਂ ਹਰ ਖੇਤਰ ਦੇ ਵਿੱਚ ਜਿਵੇਂ ਜਿਵੇਂ ਇਹੀ ਸੜਕ ਆ, ਅਸੀਂ ਇਹਨੂੰ ਸਟਰੈਂਥਨਿੰਗ ਕਰਨ ਵਾਸਤੇ ਨਾ ਅਸੀਂ ਪੂਰੇ ਪੰਜਾਬ ਦੇ ਵਿੱਚ ਇੱਕ ਨਵੀਂ ਪਾਲਿਸੀ ਲਿਆਏ ਆ ਕਿ ਜਿਹੜਾ ਵੀ ਠੇਕੇਦਾਰ ਇਸ ਰੋਡ ਨੂੰ ਬਣਾਊਗਾ, ਕਿਸੇ ਵੀ ਰੋਡ ਨੂੰ ਬਣਾਊਗਾ ਪੂਰੇ ਪੰਜਾਬ ਦੇ ਵਿੱਚ, ਪੰਜ ਸਾਲ ਦੀ ਉਹਦੀ ਮੇਨਟੇਨੈਂਸ ਦੀ ਜ਼ਿੰਮੇਵਾਰੀ ਉਸੇ ਕੰਟਰੈਕਟਰ ਦੀ ਹੋਏਗੀ। ਪਹਿਲਾਂ ਦੇਖਣ ਦੇ ਵਿੱਚ ਆਉਂਦਾ ਸੀਗਾ, ਇੱਕ ਸੜਕ ਬਣ ਗਈ, ਸਾਲ ਬਾਅਦ ਟੁੱਟ ਗਈ, ਉਹਦਾ ਕੋਈ ਵਾਲੀ ਵਾਰਸ ਨਹੀਂ ਹੁੰਦਾ ਸੀਗਾ। ਸੋ ਅਸੀਂ ਇਹਨੂੰ ਅ, ਜਿਹਨੂੰ ਵੀ ਇਹ ਕੰਮ ਅਲਾਟ ਕਰ ਰਹੇ ਹਾਂ ਨਾ, ਉਹਦੇ ਉੱਤੇ ਪੰਜ ਸਾਲ ਦੀ ਜ਼ਿੰਮੇਵਾਰੀ ਪਾ ਰਹੇ ਹਾਂ ਨਾਲ ਕਿ ਜੇ ਇਹ ਸੜਕ ਕਿਸੇ ਤਰ੍ਹਾਂ ਨਾਲ ਖਰਾਬ ਹੋਈ, ਡੈਮੇਜ ਹੋਈ, ਟੁੱਟ ਗਈ ਤੇ ਪੰਜ ਸਾਲ ਉਹੀ ਰਿਪੇਅਰ ਜਿਹੜੀ ਆ ਉਹ ਕਰੂਗਾ। ਅਸੀਂ ਪੀਡਬਲਯੂਡੀ ਦੇ ਵਿੱਚ ਆਪਣੀਆਂ ਪੀਸੀਆਈ ਵਨ ਦੇ ਵਿੱਚ ਅਸੀਂ ਉਹ ਸੜਕਾਂ ਕੱਢੀਆਂ ਸੀਗੀਆਂ ਜਿਹੜੀਆਂ ਬਹੁਤ ਜ਼ਿਆਦੀਆਂ ਖਰਾਬ ਸੀਗੀਆਂ, ਫਿਰ ਪੀਸੀਆਈ ਟੂ, ਪੀਸੀਆਈ ਥ੍ਰੀ, ਇਸ ਤਰ੍ਹਾਂ ਅਸੀਂ ਜਿੰਨੀਆਂ ਵੀ ਸੜਕਾਂ ਡਿਊ ਨੇ, ਜਿਹੜੀ ਜ਼ਿਆਦੀ ਪੁਰਾਣੀ ਹੋ ਗਈ ਆ, ਉਹਨੂੰ ਅਸੀਂ ਪ੍ਰਾਇਓਰਟੀ ਦੇ ਰਹੇ ਹਾਂ ਕਿ ਅ, ਉਹਨੂੰ ਜਲਦੀ ਬਣਾਇਆ ਜਾਵੇ ਤਾਂ ਕਿ ਲੋਕ ਜਿਹੜੇ ਆ ਆਵਾਜਾਈ ਦੇ ਸਾਧਨ ਉਹਨਾਂ ਵਾਸਤੇ ਜਿਹੜੇ ਆ ਉਹ ਸਹੀ ਮੁਹੱਈਆ ਜਿਹੜੇ ਆ ਉਹ ਕਰਵਾਏ ਜਾ ਸਕਣ।
ਕਿੰਨੀਆਂ ਸੜਕਾਂ ਨਵੀਆਂ ਬਣਵਾ ਚੁੱਕੀਆਂ ਤੇ ਕਿੰਨੀਆਂ ਜਿਹੜੀ ਹੁਣ ਤਜਵੀਜ਼ ਹੈ?
ਆਪਣੇ ਹਲਕੇ ਦੇ ਵਿੱਚ ਚੁਤਾਲੀ ਸੜਕਾਂ ਤੇ ਟੋਟਲ, ਖਡੂਰ ਸਾਹਿਬ ਦੀਆਂ ਇੱਕ ਸੜਕਾਂ ਮੈਂ ਕਹਿ ਰਿਹਾ, ਚੁਤਾਲੀ ਸੜਕਾਂ ਤੇ ਪੀਸੀ ਪਈ ਸੀ, ਠੀਕ ਹੈ, ਉਹਨਾਂ ਦੀ ਸਟਰੈਂਥਿੰਗ ਹੋਈ ਹੈ। ਉਸ ਤੋਂ ਬਾਅਦ ਚ ਪੀਡਬਲਿਊ ਡਿਪਾਰਟਮੈਂਟ ਦੀਆਂ ਜਿਹੜੀਆਂ ਵੱਡੀਆਂ ਸੜਕਾਂ ਨੇ, ਜਿਵੇਂ ਸੁਬਾਜਪੁਰ ਵਾਲੀ ਆਪਣੀ ਬਣਾਈ, ਫਤਿਹਾਬਾਦ ਵਾਲੀ ਬਣਾਈ, ਅ, ਹੁਣ ਇਸ ਸੜਕ ਨੂੰ ਬਣਾ ਰਹੇ ਨੇ ਜਿਹੜੀ ਖਡੂਰ ਸਾਹਿਬ ਤੋਂ ਤੁਸੀਂ ਵੇਖਿਆ ਸ਼ਹਿਰ 'ਚ ਕਿੰਨੀ ਖਰਾਬ ਸੜਕ ਸੀ, ਇਹ ਢੋਟੀਆਂ ਤੱਕ ਜਿਹੜੀ ਇੱਥੋਂ ਮੋੜ ਤੋਂ ਲੈ ਕੇ ਤੇ ਵਈਪੀ ਤੱਕ ਜਿਹੜੀ ਆ ਇਹ ਇਹਦੀ ਚੌੜਾਈ ਬਣਨੀ ਹੈ ਪੌਣੇ ਦੋ ਕਿਲੋਮੀਟਰ। ਤੇ ਇਵੇਂ ਜਿਹੜੀ ਜਾਮਾਰ ਵਾਲੀ ਸੜਕ ਬੜੀ ਟੁੱਟੀ ਹੈ, ਉਹਦਾ ਵੀ ਹੁਣ ਹੋ ਗਿਆ ਕਿ ਉਹ ਵੀ ਬਣੂਗੀ। ਤੇ ਮੈਂ ਧੰਨਵਾਦ ਕਰਦਾ ਅ, ਸਾਡੇ ਮੰਤਰੀ ਸਾਹਿਬ ਦਾ, ਸਰਦਾਰ ਹਰਭਜਨ ਸਿੰਘ ਈਟੀਓ ਜੀ ਦਾ, ਜਿਨ੍ਹਾਂ ਨੇ ਗਵਾਂਢੀ ਹੋਣ ਦਾ, ਮੈਂ ਪਹਿਲਾਂ ਵੀ ਬੜੀ ਵਾਰ ਕਹਿ ਚੁੱਕਾ ਕਿ ਇੱਕ ਉਹ ਮੰਤਰੀ ਹੈ ਜਿਹਨੇ ਵਾਕਿਆ ਹੀ ਅ, ਗਵਾਂਢੀ ਹੋਣ ਦਾ ਚੰਗਾ ਸਬੂਤ ਦਿੱਤਾ ਹੈ ਕਿ ਜਦੋਂ ਵੀ ਜਾ ਕੇ ਕਹੀਦਾ ਕਿ ਮੰਤਰੀ ਸਾਹਿਬ, ਆਹ ਸਾਡੀ ਸੜਕ ਬਣਨ ਵਾਲੀ ਹੈ, ਤਾਂ ਉਹ ਸੜਕ ਬਣਾਉਂਦੇ ਨੇ। ਕਿ ਕਿੱਡਾ ਵੱਡਾ ਸਾਨੂੰ ਮਤਲਬ ਇਸ ਅ, ਮੰਤਰੀ ਸਾਹਿਬ ਦਾ ਤਾਂ ਕਦੇ ਦੇਣਾ ਨਹੀਂ ਦੇ ਸਕਦੇ ਕਿ ਸਾਨੂੰ ਥਰਮਲ ਪਲਾਂਟ ਮੇਰੇ ਅ, ਸਾਰੀ ਉਮਰ ਮੇਰੇ ਗਾਂਹ ਪੀੜ੍ਹੀਆਂ ਨੂੰ ਵੀ ਕਹਿਣ ਦਾ ਮੌਕਾ ਮਿਲ ਜਾਣਾ ਕਿ ਸਾਡਾ ਦਾਦਾ ਪੜਦਾਦਾ ਉਦੋਂ ਐਮਐਲਏ ਹੁੰਦਾ ਸੀ ਜਦੋਂ ਸਰਕਾਰ ਨੇ ਥਰਮਲ ਪਲਾਂਟ ਖਰੀਦਿਆ ਸੀ। ਸੋ ਸਰਕ ਪਹਿਲੀ ਵਾਰ ਇੱਕ ਪ੍ਰਾਈਵੇਟ ਜਿਹੜਾ ਥਰਮਲ ਪਲਾਂਟ ਨੂੰ ਸਰਕਾਰੀ ਥਰਮਲ ਪਲਾਂਟ ਜਿਹੜਾ ਉਹ ਬਣਾਇਆ। ਸੋ ਬਹੁਤ ਵੱਡੀ ਦੇਣ ਸਾਡੇ ਇਲਾਕੇ ਨੂੰ ਮੰਤਰੀ ਸਾਹਿਬ ਨੇ ਦਿੱਤੀ ਹੈ ਤੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਅ, ਮਹਾਰਾਜ ਇਹਨਾਂ ਨੂੰ ਜਿੰਨਾ ਚਿਰ ਉਮਰ ਹੈ ਸਿਆਸਤ ਦੇ ਵਿੱਚ ਰੱਖੇ ਤੇ ਵਾਰ-ਵਾਰ ਆਪਣੇ ਮੰਤਰੀ ਜਿਹੜੇ ਆ ਉਹ ਬਣਦੇ ਰਹਿਣ। ਧੰਨਵਾਦ।